Punjab में अगर आप मानते हो कि 38 या 35% आबादी है, जो तो है ही, तो फिर हमें रिप्रेजेंटेशन क्यों नहीं मिल रही? Punjab का प्रधान भी अपर कास्ट से, प्रधान का सीएलपी लीडर भी अपर कास्ट से, Punjab की महिला विंग भी अपर कास्ट से, Punjab का जनरल सेक्रेटरी भी अपर कास्ट से। यार, हम कहाँ जाएं? ये लोग कहाँ जाएंगे?
ਇਹ ਕਈ social media ਤੇ ਟੈਲੀਵਿਜ਼ਨਾਂ ਦੇ ਵਿੱਚ ਮੇਰੇ ਖਿਲਾਫ ਕੱਲ੍ਹ ਪਰਸੋਂ ਤੋਂ ਭੰਡੀ ਪ੍ਰਚਾਰ ਚੱਲ ਰਿਹਾ, ਜਿਹਦੇ ਵਿੱਚ ਮੈਨੂੰ ਇਸ ਤਰ੍ਹਾਂ ਦਿਖਾਇਆ ਜਾ ਰਿਹਾ ਜਿਸ ਤਰ੍ਹਾਂ ਮੈਂ ਕਿਸੇ ਜਾਤ ਬਰਾਦਰੀ ਦੇ ਖਿਲਾਫ ਬੋਲਿਆ ਜਾਂ ਕਿਸੇ ਦੇ ਖਿਲਾਫ ਬੋਲਦਾ। ਕੋਈ ਐਸੀ ਗੱਲ ਨਹੀਂ ਹੈ, ਕਿਤੇ ਵੀ ਮੈਂ ਕਿਸੇ ਦੇ ਖਿਲਾਫ ਨਹੀਂ ਬੋਲਿਆ, ਨਾ ਹੀ ਮੈਂ ਬੋਲ ਸਕਦਾ, ਨਾ ਹੀ ਮੇਰੇ ਇਹ ਖੂਨ ਵਿੱਚ ਗੱਲ ਹੈ। ਮੈਂ ਹਮੇਸ਼ਾ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਹੈ। ਗੁਰੂ ਸਾਹਿਬ ਦਾ ਜਿਹੜਾ ਫਲਸਫਾ ਹੈ ਕਿ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਉਹਦੇ ਤੇ ਮੈਂ ਚੱਲਦਾ ਹਾਂ। ਚਮਕੌਰ ਸਾਹਿਬ ਦੀ ਧਰਤੀ ਦਾ ਪੁੱਤਰ ਹੈ। ਮੈਂ 3 ਮਹੀਨੇ ਵਾਸਤੇ ਮੁੱਖ ਮੰਤਰੀ ਬਣਿਆ ਤੇ 3 ਮਹੀਨੇ ਦਾ ਮੇਰਾ ਕਾਰਜਕਾਲ ਜੇ ਤੁਸੀਂ ਦੇਖੋਗੇ, ਜੇ ਮੈਂ ਬਿਜਲੀ ਦੇ ਬਿੱਲ ਮਾਫ ਕੀਤੇ ਤਾਂ ਸਾਰੇ ਵਰਗਾਂ ਦੇ ਕੀਤੇ ਹੈ। ਜੇ ਕਿਸਾਨਾਂ ਦੀ ਫਸਲ ਖਰਾਬ ਹੋਈ ਤਾਂ ਪਹਿਲਾਂ 12,000 ਮੁਆਵਜ਼ਾ ਦਿੰਦੇ ਸੀ, ਅਸੀਂ 17,000 ਕਿਸਾਨਾਂ ਨੂੰ ਦਿੱਤਾ ਤੇ ਨਾਲ 1700 ਮਜ਼ਦੂਰਾਂ ਚੋਗਿਆਂ ਨੂੰ ਵੀ ਦਿੱਤਾ। ਜੇ ਸਿੱਖ ਕੌਮ ਦੇ ਬਾਰੇ 'ਚ ਗੱਲ ਕਰਨੀ ਪਈ, ਪਾਰਲੀਮੈਂਟ ਦੇ ਵਿੱਚ ਠੋਕ ਕੇ ਬੋਲਿਆ। ਜੇ ਪ੍ਰਧਾਨ ਮੰਤਰੀ ਆਇਆ, ਡਾਂਗਾਂ ਚਲਾਉਣ ਦੀ ਗੱਲ ਹੋਈ, ਗੋਲੀਆਂ ਚਲਾਉਣ ਦੀ ਕਿਸਾਨਾਂ ਦੀ ਗੱਲ ਹੋਈ, ਤਾਂ ਮੈਂ ਆਪਣੇ ਪਿੰਡੇ ਤੇ ਖਾਧੀਆਂ, ਭੁਗਤਿਆ ਪੂਰਾ, ਲੇਕਿਨ ਕਿਸਾਨਾਂ ਪਰ ਪਰਚਾ ਨਹੀਂ ਹੋਣ ਦਿੱਤਾ। ਮੈਂ ਇੱਕ ਗੱਲ ਸਹੁੰ ਖਾ ਕੇ ਕਹਿ ਸਕਦਾ ਕਿ ਮੈਂ ਸਾਰਿਆਂ ਲਈ ਬਰਾਬਰ ਉਤਰਨਾ ਹੈ। ਤੁਸੀਂ ਇਹ ਦੇਖੋ ਨਾ, ਜਦੋਂ ਜਨਰਲ ਕੈਟਾਗਰੀ ਦਾ ਕਮਿਸ਼ਨ ਬਣਾਉਣ ਦੀ ਗੱਲ ਆਈ ਤਾਂ ਕਿਹਨੇ ਬਣਾਇਆ? ਅੱਜ ਤੱਕ ਮੈਨੂੰ ਉਹਦੇ ਬਾਰੇ ਵੀ ਕਹੀ ਜਾਂਦੇ। ਜਦੋਂ ਗਰੀਬਾਂ ਵੱਲ ਜਾਂਦੇ ਉਹ ਕਹੀ ਜਾਂਦੇ, ਮਜ਼ਦੂਰਾਂ ਵੱਲ ਜਾਂਦੇ ਕਹਿੰਦੇ ਜੀ ਇਹ ਕਿਸਾਨਾਂ ਦਾ ਹੋ ਗਿਆ, ਜਾਂ ਕਿਸਾਨਾਂ ਵੱਲ ਜਾਂਦੇ ਕਹਿੰਦੇ ਜੀ ਇਹ ਗਰੀਬਾਂ ਦੀ ਉਹ ਗੱਲ ਕਰਦਾ। ਫਿਰ ਪਾਰਟੀ ਨੇ ਮੈਨੂੰ ਮੌਕਾ ਦਿੱਤਾ ਦਿੱਲੀ ਦੇ ਵਿੱਚ ਪਾਰਲੀਮੈਂਟ ਦੀ ਸਟੈਂਡਿੰਗ ਕਮੇਟੀ ਦੇ ਵਿੱਚ ਐਗਰੀਕਲਚਰ ਕਮੇਟੀ ਦਾ ਚੇਅਰਮੈਨ ਬਣਨ ਦਾ। ਉੱਥੇ ਪਾਸ ਕਰਾਇਆ ਕਿ ਕਿਸਾਨਾਂ ਨੂੰ ਐਮਐਸਪੀ ਹੋਣੀ ਚਾਹੀਦੀ ਹੈ ਔਰ ਉਹਦੀ ਪਾਰਲੀਮੈਂਟ ਦੇ ਵਿੱਚ ਰਿਪੋਰਟ ਪੇਸ਼ ਕੀਤੀ ਹੈ। ਜਿਹੜਾ ਇਹ ਭੰਡੀ ਪ੍ਰਚਾਰ ਹੈ, ਇਹਦੇ 'ਚ ਕੋਈ ਸੱਚਾਈ ਨਹੀਂ ਹੈ। Punjab ਇੱਕ ਗੁਲਦਸਤਾ ਹੈ ਭਾਈ, ਇਹਦੇ 'ਚ ਵੱਖ-ਵੱਖ ਜਾਤਾਂ, ਵੱਖ-ਵੱਖ ਧਰਮ ਹੈ। ਅਸੀਂ ਇਸ ਗੁਲਦਸਤੇ ਨੂੰ ਵੱਡਾ ਕਰਨਾ ਹੈ। ਇਹ Punjab ਦੇ ਵਿੱਚ ਪੰਜਾਬੀਅਤ ਹੈ, ਸਭ ਨੂੰ ਉਹਨਾਂ ਦਾ ਬਰਾਬਰ ਹਿੱਸਾ ਦੇ ਕੇ ਆਪਾਂ ਇਹਨੂੰ Punjab ਨੂੰ ਅੱਗੇ ਲੈ ਕੇ ਚੱਲੀਏ ਤੇ Punjab ਨੂੰ ਅੱਗੇ ਵਧਾਈਏ, Punjab ਪੰਜਾਬੀਅਤ ਦੀ ਗੱਲ ਕਰੀਏ। ਜਿਹੜਾ ਇਹ ਭੰਡੀ ਪ੍ਰਚਾਰ ਹੈ, ਇਹਦੇ 'ਚ ਕੋਈ ਸੱਚਾਈ ਨਹੀਂ ਹੈ। ਇਸ ਕਰਕੇ।
ਡਿਸਕ੍ਰਿਪਸ਼ਨ ਤਾਂ ਤੁਸੀਂ ਦੇਖ ਹੀ ਲਿਆ ਕਿ congress ਵਿੱਚ ਚੰਨੀ ਕਲੇਸ਼, ਇਸ ਬਾਰੇ ਵਿਚਾਰ ਚਰਚਾ ਕਰਦੇ ਹਾਂ। ਚੰਨੀ ਸਾਹਿਬ, ਜੋ ਮੁੱਦਾ ਤੁਸੀਂ ਹੁਣ ਚੁੱਕਿਆ, ਇਹੀ ਮੁੱਦਾ ਹਰ ਪਿੰਡ ਤੋਂ ਲੈ ਕੇ Chandigarh ਵਿਧਾਨ ਸਭਾ ਤੱਕ ਐਸਸੀ ਵੋਟਰ ਮਹਿਸੂਸ ਕਰਦਾ ਰਿਹਾ। ਹੁਣ ਕੁਝ ਐਸਸੀ ਚਮਚਿਆਂ ਨੂੰ ਮਾੜੀਆਂ ਮੋਟੀਆਂ ਖਿੱਲਾਂ ਪੈਂਦੀਆਂ ਰਹੀਆਂ, ਇਸ ਕਰਕੇ ਉਹ ਚੁੱਪ ਰਹੇ। ਬਾਕੀ ਜੋ ਆਪਣੀ ਜ਼ਮੀਰ ਤੋਂ ਮਹਿਸੂਸ ਕਰਦੇ ਸਨ, ਉਹਨਾਂ ਨੇ congress ਨੂੰ ਅਲਵਿਦਾ ਕਿਹਾ। ਕਾਸ਼ ਇਹ ਮੁੱਦਾ ਪਿੰਡ ਲੈਵਲ ਤੋਂ ਸ਼ੁਰੂ ਹੋ ਕੇ Chandigarh ਵਿਧਾਨ ਸਭਾ ਤੱਕ ਜਾਂਦਾ ਤਾਂ ਬਹੁਤ ਵਧੀਆ ਗੱਲ ਸੀ। ਤੁਸੀਂ ਆਵਾਜ਼ ਉਠਾਈ ਹੈ ਸਿਰਫ ਐਸਸੀ ਲੀਡਰਸ਼ਿਪ ਵਾਸਤੇ, ਕਾਸ਼ ਉਹਨਾਂ ਵੋਟਰਾਂ ਵਾਸਤੇ ਵੀ ਆਵਾਜ਼ ਉਠਾਓ ਜੋ ਘੁਟਨ ਤੁਸੀਂ ਅੱਜ ਮਹਿਸੂਸ ਕਰ ਰਹੇ ਹੋ, ਉਹ ਪਿੰਡ ਵਿੱਚ ਬੈਠਾ ਵੋਟਰ 70 ਸਾਲ ਤੋਂ ਮਹਿਸੂਸ ਕਰ ਰਿਹਾ। ਇਸ ਖਬਰ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਚੰਨੀ ਸਾਹਿਬ ਨੇ ਐਸਸੀ ਲੀਡਰਸ਼ਿਪ ਬਾਰੇ ਚੁੱਕੀ ਆਵਾਜ਼ ਕੀ ਪਿੰਡ ਪੱਧਰ ਤੋਂ ਸ਼ੁਰੂ ਹੋਣੀ ਚਾਹੀਦੀ ਹੈ ਕਿ ਨਹੀਂ?